ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਸਤਿਕਾਰਯੋਗ ਸਾਥੀਓ, ਸਾਡੇ ਨਾਲ ਬਹੁਤ ਸਤਿਕਾਰਯੋਗ ਸਾਡੀ ਕੌਮ ਦੇ ਜਿਹੜੇ ਮਿਸ਼ਨਰੀ ਗੀਤਕਾਰ ਵੀ ਆ, ਭੋਲਾ ਕਰਤਾਰਪੁਰੀ, ਜਿਹਨਾਂ ਦਾ ਪੂਰਾ ਨਾਂ ਸੁਖਵਿੰਦਰ ਪਾਲ ਹੈ ਜੀ। ਸਭ ਤੋਂ ਪਹਿਲਾਂ ਭਾਈ ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ।
ਸਰ, ਬਹੁਤ ਸਾਰੇ ਜਿਹੜੇ ਗੀਤ ਆ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਡਾਕਟਰ ਅੰਬੇਡਕਰ ਸਾਹਿਬ ਜੀ ਨੂੰ ਸਮਰਪਿਤ ਜਿਹੜੇ ਲਿਖੇ ਆ, ਹਾਂਜੀ। ਤੇ ਕਾਫੀ ਨਾਮੀ ਸਿੰਗਰਾਂ ਨੇ ਵੀ ਗਾਏ ਆ। ਸਰ, ਹੁਣ ਤੱਕ ਕਿੰਨੇ ਕੁ ਗੀਤ ਜਿਹੜੇ ਤੁਸੀਂ ਲਿਖ ਚੁੱਕੇ ਆ?
ਲਿਖਣ ਦੀ ਗੱਲ ਕਰੀਏ ਅਸੀਂ ਭਾਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਤੁਸੀਂ ਟਾਈਮ ਕੱਢ ਕੇ ਸਾਡੇ ਕੋਲ ਆਏ ਆ। ਅਰਮਾਨ ਵੀਰ ਸਾਡੇ ਤੇ ਅਸੀਂ ਆ ਤੇ ਤੁਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਦਿਲੋਂ। ਬਾਕੀ ਗੀਤਾਂ ਦੀ ਗੱਲ ਕਰਦੇ ਭਾਜੀ, ਬਾਕੀ ਚਲੋ ਲਿਖੇ ਤਾਂ ਬਹੁਤ ਆ, ਫਿਲਹਾਲ ਤਾਂ ਆਪਣੇ 10 ਗੀਤ ਰਿਕਾਰਡ ਹੋ ਚੁੱਕੇ ਆ ਫਿਲਹਾਲ।
ਸਰ, ਕਿਹੜੇ ਕਿਹੜੇ ਸਿੰਗਰ ਨੇ ਤੁਹਾਡੇ ਗੀਤ ਜਿਹੜੇ ਆ ਗਾਏ ਹੋਏ ਆ?
ਗੁਰਵਿੰਦਰ ਬੱਲੋਵਾਲ, ਠੀਕ ਹੈ ਜੀ, ਮੋਨਿਕਾ ਮੈਡਮ ਜੀ ਆਪਣੇ ਜਿਹੜੇ ਇੰਗਲੈਂਡ 'ਚ ਬੈਠੇ।
ਮੋਨਿਕਾ ਆਰਪੀ ਯੂਕੇ ਵਾਲੀ ਜੀ।
ਗਾਏ ਹੋਏ ਆ। ਬਾਕੀ ਲੋਕਲ ਇੱਥੇ ਆਪਣੇ ਮੁੰਡੇ ਕਾਫੀ ਉਹਨਾਂ ਨੇ ਗਾਏ ਹੋਏ ਆ। ਔਰ ਆਉਣ ਵਾਲੇ ਮਤਲਬ ਟਾਈਮ ਵਿੱਚ ਅਸੀਂ ਹੋਰ ਵੀ ਕੋਸ਼ਿਸ਼ ਕਰਾਂਗੇ, ਸ਼ਾਇਦ ਇਹਦੀ ਆਵਾਜ਼ ਵਿੱਚ, ਮੁੰਡੇ ਦੀ ਆਵਾਜ਼ ਵਿੱਚ, ਅਰਮਾਨ ਬੈਂਸ ਦੀ ਆਵਾਜ਼ ਵਿੱਚ ਸੌਂਗ ਰਿਕਾਰਡ ਕਰਾਂਗੇ ਰਵਿਦਾਸ ਮਹਾਰਾਜ ਦਾ।
ਸੁਖਵਿੰਦਰ ਭਾਜੀ, ਅਸੀਂ ਤੁਹਾਨੂੰ ਦੁਬਈ ਦੀ ਧਰਤੀ ਤੇ ਵੀ ਤੁਹਾਡੇ ਕਾਫੀ ਵਾਰ ਦਰਸ਼ਨ ਕੀਤੇ ਆ ਔਰ ਖੁਸ਼ੀ ਇਸ ਕਰਕੇ ਜ਼ਿਆਦਾ ਹੁੰਦੀ ਸੀ ਕਿ ਤੁਸੀਂ ਪਰਦੇਸਾਂ ਦੇ ਵਿੱਚ ਬੈਠ ਕੇ ਵੀ ਜੋ ਆਪਣੇ ਸਮਾਜ ਦੇ ਲਈ, ਆਪਣੀ ਕੌਮ ਦੇ ਲਈ ਜਾਂ ਰਹਿਬਰਾਂ ਦੇ ਮਿਸ਼ਨ ਦੇ ਲਈ ਜਿੰਨਾ ਵੀ ਯੋਗਦਾਨ ਪਾਇਆ ਨਾ, ਉਹ ਮੇਰੇ ਕੋਲ ਸ਼ਬਦ ਨਹੀਂ ਕਿ ਮੈਂ ਕਿਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਾਂ, ਕਿਉਂਕਿ ਕਾਫੀ ਸੰਸਥਾਵਾਂ ਦੇ ਨਾਲ ਤੁਸੀਂ ਜੁੜੇ ਰਹੇ ਆ। ਉੱਥੇ ਵੀ ਬਹੁਤ ਸਾਰੇ ਜਿੱਥੇ ਲੋਕ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਜਾਂਦੇ ਆ, ਉੱਥੇ ਤੁਸੀਂ ਕੁਝ ਸੇਵਾ ਜਿਹੜੀ ਆਪਣੇ ਸਮਾਜ ਦੇ ਲੋਕਾਂ ਦੇ ਲਈ, ਚਾਹੇ ਜ਼ਰੂਰਤਮੰਦ ਪਰਿਵਾਰਾਂ ਲਈ ਵੀ ਕੱਢਦੇ ਰਹੇ ਆ। ਸਰ, ਕਿਹੋ ਜਿਹਾ ਮਹਿਸੂਸ ਤੁਹਾਨੂੰ ਹੁੰਦਾ ਜਦੋਂ ਸੇਵਾ ਤੁਸੀਂ ਕਰਦੇ ਹੁੰਦੇ?
ਇਹ ਤਾਂ ਇਸ ਤਰ੍ਹਾਂ ਭਾਜੀ ਗੱਲ ਇੱਦਾਂ ਨਾ, ਅਸੀਂ ਆਪਣੇ ਆਪ ਨੂੰ ਬੜੇ ਖੁਸ਼ਕਿਸਮਤ ਸਮਝਦੇ ਹਾਂ, ਸਾਨੂੰ ਉਸ ਪਰਮਾਤਮਾ ਸਤਿਗੁਰੂ ਰਵਿਦਾਸ ਮਹਾਰਾਜ ਨੇ ਇਸ ਦੇ ਕਾਬਲ ਬਣਾਇਆ। ਔਰ ਅਸੀਂ ਆਪਣੇ ਨਾਲ ਨਾਲ ਚਲੋ ਕੋਸ਼ਿਸ਼ ਕੀਤੀ, ਅਸੀਂ ਜਿਸ ਤਰ੍ਹਾਂ ਰਵਿਦਾਸੀਆ ਕਮਿਊਨਿਟੀ ਇਨ ਦਾ ਵਰਲਡ, ਉਹਨਾਂ ਨਾਲ ਵੀ ਜੁੜੇ ਰਹੇ, ਅਸੀਂ ਦੂਸਰੇ ਸੰਸਥਾਵਾਂ ਨਾਲ ਜੁੜੇ ਰਹੇ। ਔਰ ਜਦ ਤੱਕ ਪਰਮਾਤਮਾ ਹਿੰਮਤ ਦਊਗਾ, ਅਸੀਂ ਇੱਦਾਂ ਹੀ ਨਾਲ ਚੱਲਦੇ ਰਹਾਂਗੇ, ਪਰਮਾਤਮਾ ਦੀ ਕਿਰਪਾ ਰਹੂਗੀ ਜ਼ਰੂਰ।
ਤੇ ਭਾਜੀ, ਕੋਈ ਆਪਣਾ ਗੀਤ ਆ ਰਿਹਾ ਸਤਿਗੁਰੂ ਰਵਿਦਾਸ ਮਹਾਰਾਜ ਗੁਰਪੁਰਬ ਦੇ ਉੱਤੇ?
ਹਾਂਜੀ, ਗੁਰਪੁਰਬ ਤੇ ਆ ਰਿਹਾ ਗੀਤ ਆਪਣਾ, ਸੌਂਗ ਆਪਣਾ ਜ਼ਰੂਰ ਜਲਦੀ ਆਪਣਾ ਅਰਮਾਨ ਬੈਂਸ ਦੀ ਆਵਾਜ਼ ਵਿੱਚ ਰਿਕਾਰਡ ਕਰਾਵਾਂਗੇ ਤੇ ਤੁਹਾਨੂੰ ਉਹਦੀਆਂ ਲਾਈਨਾਂ ਜ਼ਰੂਰ ਸੁਣਾਵਾਂਗੇ ਆਪਾਂ।
ਜੀ, ਸੁਣਾ ਦਿਓ ਦੋ ਲਾਈਨਾਂ।
<laughs> ਦੋ ਲਾਈਨਾਂ ਇਸ ਤਰ੍ਹਾਂ ਸੀ ਆਪਣਾ, ਆਜੋ ਚੱਲ ਕੇ ਦੁਆਰੇ, ਪਾ ਲਓ ਦਰਸ਼ਨ ਸਾਰੇ। ਅਰਦਾਸ ਕਰਦੇ ਹਾਂ, ਆਜੋ ਚੱਲ ਕੇ ਦੁਆਰੇ, ਪਾ ਲਓ ਦਰਸ਼ਨ ਸਾਰੇ, ਮੇਰੇ ਗੁਰੂ ਰਵਿਦਾਸ ਜੀ ਆ ਜਗ ਤੇ ਨਾ ਕੋਈ, ਤਾਂਹੀਓ ਚਰਨਾਂ ਦੇ ਵਿੱਚ ਆ ਕੇ ਝੁਕਦੇ ਨੇ ਸਾਰੇ। ਆਜੋ ਚੱਲ ਕੇ ਦੁਆਰੇ, ਪਾ ਲਓ ਦਰਸ਼ਨ ਸਾਰੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਸਮਾਜ ਦੇ ਬਹੁਤ ਹੀ ਹੋਣਹਾਰ ਕਲਮ, ਜਿਨ੍ਹਾਂ ਨੇ ਅਨੇਕਾਂ ਹੀ ਜਿਹੜੇ ਗੀਤ ਸੰਗਤਾਂ ਦੀ ਝੋਲੀ ਵਿੱਚ ਪਾਏ। ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਹੀ ਜਿਹੜੀ ਆਪਣੀ ਕ੍ਰਾਂਤੀਕਾਰੀ ਕਲਮ ਨੂੰ ਚਲਾਉਂਦੇ ਰਹਿਣਗੇ ਔਰ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ, ਡਾਕਟਰ ਅੰਬੇਡਕਰ ਸਾਹਿਬ ਜੀ ਦੇ ਮਿਸ਼ਨ ਨਾਲ ਜੋੜਦੇ ਰਹਿਣਗੇ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਤੇ ਭਾਜੀ, ਕੋਈ ਆਪਣਾ ਗੀਤ ਆ ਰਿਹਾ ਸਤਿਗੁਰੂ ਰਵਿਦਾਸ ਮਹਾਰਾਜ ਗੁਰਪੁਰਬ ਦੇ ਉੱਤੇ?
ਹਾਂਜੀ, ਗੁਰਪੁਰਬ ਤੇ ਆ ਰਿਹਾ ਗੀਤ ਆਪਣਾ, ਸੌਂਗ ਆਪਣਾ ਜ਼ਰੂਰ ਜਲਦੀ ਆਪਣਾ ਅਰਮਾਨ ਬੈਂਸ ਦੀ ਆਵਾਜ਼ ਵਿੱਚ ਰਿਕਾਰਡ ਕਰਾਵਾਂਗੇ ਤੇ ਤੁਹਾਨੂੰ ਉਹਦੀਆਂ ਲਾਈਨਾਂ ਜ਼ਰੂਰ ਸੁਣਾਵਾਂਗੇ ਆਪਾਂ।
ਜੀ, ਸੁਣਾ ਦਿਓ ਦੋ ਲਾਈਨਾਂ।
<laughs> ਦੋ ਲਾਈਨਾਂ ਇਸ ਤਰ੍ਹਾਂ ਸੀ ਆਪਣਾ, ਆਜੋ ਚੱਲ ਕੇ ਦੁਆਰੇ, ਪਾ ਲਓ ਦਰਸ਼ਨ ਸਾਰੇ। ਅਰਦਾਸ ਕਰਦੇ ਹਾਂ, ਆਜੋ ਚੱਲ ਕੇ ਦੁਆਰੇ, ਪਾ ਲਓ ਦਰਸ਼ਨ ਸਾਰੇ, ਮੇਰੇ ਗੁਰੂ ਰਵਿਦਾਸ ਜੀ ਆ ਜਗ ਤੇ ਨਾ ਕੋਈ, ਤਾਂਹੀਓ ਚਰਨਾਂ ਦੇ ਵਿੱਚ ਆ ਕੇ ਝੁਕਦੇ ਨੇ ਸਾਰੇ। ਆਜੋ ਚੱਲ ਕੇ ਦੁਆਰੇ, ਪਾ ਲਓ ਦਰਸ਼ਨ ਸਾਰੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਸਮਾਜ ਦੇ ਬਹੁਤ ਹੀ ਹੋਣਹਾਰ ਕਲਮ, ਜਿਨ੍ਹਾਂ ਨੇ ਅਨੇਕਾਂ ਹੀ ਜਿਹੜੇ ਗੀਤ ਸੰਗਤਾਂ ਦੀ ਝੋਲੀ ਵਿੱਚ ਪਾਏ। ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਹੀ ਜਿਹੜੀ ਆਪਣੀ ਕ੍ਰਾਂਤੀਕਾਰੀ ਕਲਮ ਨੂੰ ਚਲਾਉਂਦੇ ਰਹਿਣਗੇ ਔਰ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ, ਡਾਕਟਰ ਅੰਬੇਡਕਰ ਸਾਹਿਬ ਜੀ ਦੇ ਮਿਸ਼ਨ ਨਾਲ ਜੋੜਦੇ ਰਹਿਣਗੇ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।